ਵਿੱਚ।
ਫੈਰੋ ਫੈਰੀ ਹੋ ਕੇ ਵੀ ਪਹਿਲੇ ਲੜ ਲੜਾਈ ਝਗੜ ਸੀ, ਉਹ ਸਾਡੇ ਘਰ ਨੂੰ ਭੱਜ ਪਈ। ਸਾਡਾ ਘਰ ਖਤਮ ਹੁੰਦਾ, ਯਾਨੀ ਕਿ ਗਲੀ ਦੇ ਗੇਟ, ਗਲੀ ਖਤਮ ਹੁੰਦੀ ਸਾਡੇ ਘਰੇ, ਅਤੇ ਸਾਰੇ ਸਾਡੇ ਘਰੇ ਵੜ ਵੜ ਗਏ ਜੀ।
ਹੂੰ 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 ਅੱਛਾ ਜੀ।
ਅਸੀਂ ਇਹਨਾਂ ਨੂੰ ਪੁੱਛਣ ਲੱਗੇ ਬਈ ਕੀ ਹੋਇਆ, ਤੁਸੀਂ ਕਿਆ ਤੋਂ ਇੰਨੇ ਜਾਣੇ ਆਈ ਜਾਂਦੇ ਜੀ?
ਹੂੰ
ਅਤੇ ਇਹ ਮੇਰੇ ਕਿਰਪਾਨ ਮਾਰਨ ਲੱਗ ਗਏ ਜੀ, ਮੇਰੇ ਇੱਥੇ ਮਾਰੀ ਜੀ।
ਡਲੇ ਡੁਲੇ ਵੀ ਇਹਨਾਂ ਨੇ ਚਲਾਏ ਆ, ਜਦੋਂ ਫਾਇਰਿੰਗ ਕਰਦੇ ਸੀ ਇਹਨਾਂ ਨੇ ਡਲੇ ਚਲਾਏ, ਫਿਰ ਉਹਨਾਂ ਨੇ ਛਡਵਾਇਆ ਉਹਨੂੰ। ਇਹ ਕੀ ਪਤਾ ਹੋਰ ਵੀ ਮਾਰ ਸਕਦੇ ਸੀ ਜੀ ਗੋਲੀ, ਜਦੋਂ ਇੰਨੇ ਚਲਾਈ ਜਾਂਦੇ ਸੀ ਉਹ।
ਅੱਛਾ ਜੀ। ਹੂੰ ਹੂੰ ਹੂੰ
Faridkot ਦੇ ਕੋਟਕਪੂਰਾ ਵਿੱਚ ਕਸ਼ਮੀਰੀਆਂ ਮੁਹੱਲੇ ਵਿੱਚ ਉਸ ਵੇਲੇ ਹਾਹਾਕਾਰ ਮਚ ਗਈ ਜਦੋਂ ਦੋ ਲੋਕਲ ਗੁੱਟ ਗਰੁੱਪ ਆਪਸ ਵਿੱਚ ਭਿੜ ਪਏ ਨੌਜਵਾਨਾਂ ਦੇ ਤੇ ਇਸ ਸਮੇਂ ਗੋਲੀਆਂ ਵੀ ਚੱਲੀਆਂ। ਇਸ ਲੜਾਈ ਦੇ ਦੌਰਾਨ ਇੱਕ ਨੌਜਵਾਨ ਦੇ ਗੋਲੀ ਲੱਗੀ, ਜਿਸ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਦੋਂ ਕਿ ਦੋ ਜ਼ਖਮੀ ਆ, ਉਹ ਸਿਵਲ ਹਸਪਤਾਲ ਕੋਟਕਪੂਰਾ ਦੇ ਵਿੱਚ ਜ਼ੇਰੇ ਇਲਾਜ ਹੈ।
ਕੀ ਗੱਲ ਕੀ ਹੋਈ ਸੀ? ਗੋਲੀ ਕਿਵੇਂ ਚੱਲੀ ਹੈ ਜੀ?
ਸਰ, ਸਾਨੂੰ ਪਤਾ ਹੀ ਨਹੀਂ ਲੱਗਿਆ ਸੀ ਗਲੀ 'ਚ ਅਹ, ਜਦੋਂ ਬਾਹਰ ਦੇਖਿਆ ਜੀ ਮੁੰਡੇ ਭੱਜੇ ਜਾਂਦੇ ਸੀਗੇ ਪਟਾਕੇ, ਮੈਂ ਤਾਂ ਕਿਤੇ ਇਸ ਤੱਕ ਪਟਾਕੇ ਚੱਲੀ ਜਾਂਦੇ ਆ ਕਿਤੇ, ਸਾਨੂੰ ਨਹੀਂ ਪਤਾ ਲੱਗਿਆ ਸੀ।
ਹੂੰ ਹੂੰ ਹਾਂਜੀ ਹਾਂਜੀ।
ਖੇਤੋਂ ਆ ਕੇ ਹਲੇ ਲੀੜਾ ਕੱਪੜਾ ਧੋਈ ਜਾਂਦੇ ਆ।
ਜੀ ਜੀ ਜੀ।
ਜਦੋਂ ਬਾਹਰ ਆਏ ਦੇਖਿਆ ਤੇ ਉਹ ਜਵਾਕ ਕਹਿੰਦੇ ਵੀ ਗੋਲੀਆਂ ਚੱਲੀ ਜਾਂਦੀਆਂ। ਇੱਕ ਮੁੰਡੇ ਦੇ ਲੱਗ ਗਈ ਸੀ ਜੀ ਪਿੱਛੇ, ਉਹ ਉਹਨੂੰ ਚੱਕਦੇ ਚੁੱਕਦੇ ਰਹੇ, ਫਿਰ ਉਹਨਾਂ ਨੇ ਇੱਟਾਂ ਵੱਟੇ ਜਵਾਕਾਂ ਨੇ ਚਲਾਏ ਆ ਜੀ।
ਨਹੀਂ, ਉਹ ਤੁਹਾਡੇ ਮੁੰਡੇ ਨਾਲ ਲੜਦੇ ਸੀਗੇ?
ਨਹੀਂ, ਸਾਡੇ ਮੁੰਡੇ ਰਾਣੀ ਭਾ ਵੀ ਘਰਾਂ ਚੋਂ ਹੀ ਆਏ ਸਾਡੇ ਜੀ।
ਘਰਾਂ ਚੋਂ ਹੀ ਆ?
ਬੱਚੇ ਤਾਂ ਫਿਰ ਇਹ ਛਡਾਉਣ ਵਾਸਤੇ ਮਗਰ ਭੱਜੇ ਜੀ ਉਹਦੇ।
ਅੱਛਾ ਅੱਛਾ ਜੀ।
ਸਾਨੂੰ ਨਹੀਂ ਪਤਾ ਸੀਗਾ ਜੀ ਉਹ ਕਿਤੇ, ਅਸੀਂ ਤਾਂ ਕਿਹਾ ਬੱਚੇ ਕਿਤੇ ਪਟਾਕੇ ਪਟੂਕੇ ਚਲਾਉਂਦੇ ਫਿਰ।
ਕਿੰਨੇ ਫਾਇਰ ਕਿੰਨੇ ਚੱਲੇ ਜੀ? ਕਿੰਨੀਆਂ ਗੋਲੀਆਂ?
ਤਿੰਨ ਤਿੰਨ ਬਈ ਪਟਾਕਿਆਂ ਦੀ ਆਵਾਜ਼ ਆਈ ਹੈ ਜੀ, ਅਸੀਂ ਤਾਂ ਪਟਾਕੇ ਸਮਝ ਕੇ ਹੀ ਬਾਹਰ ਨਿਕਲੇ ਦਾ ਸਾਨੂੰ ਬੱਚੇ ਜਦੋਂ ਉਹ ਦੂਜਾ ਇੱਕ ਹੋਰ ਭੱਜਿਆ ਆਇਆ ਵਿਚਾਰਾ, ਉਹ ਦੁਕਾਨ ਦੁਕਾਨ ਤੇ ਚੱਲੇ ਸੋ ਭੱਜ ਕੇ ਸਾਡੇ ਘਰੇ ਵੜ ਗਿਆ।
ਅੱਛਾ ਜੀ। ਅੱਛਾ ਜੀ।
ਮੈਂ ਉਹਨੂੰ ਪੁੱਛਣ ਲੱਗ ਗਈ, ਕਹਿੰਦਾ ਆਂਟੀ ਬਾਹਰ ਲੜਾਈ ਹੋਈ ਜਾਂਦੀ ਹੈ ਜੀ।
ਅੱਛਾ ਜੀ। ਤੇ ਲੜਾਈ ਦਾ ਨਹੀਂ ਪਤਾ ਲੱਗਾ ਕੀ ਗੱਲ ਹੈ?
ਸਾਨੂੰ ਤਾਂ ਹਾਂਜੀ, ਸਾਨੂੰ ਨਹੀਂ ਪਤਾ ਲੱਗਿਆ ਜੀ ਬਾਅਦ ਚ ਲੜਾਈ ਦਾ ਕੀ, ਬਾਅਦ ਚ ਪਤਾ ਲੱਗਿਆ ਕਹਿੰਦੇ ਬੱਚਿਆਂ ਦੇ ਇੱਕ ਦੇ ਗੋਲੀ ਲੱਗੀ ਹੈ ਜੀ।
ਅੱਛਾ। ਗੋਲੀ ਕਿੱਥੇ ਲੱਗੀ ਪਤਾ ਤੁਹਾਨੂੰ ਉਹਨਾਂ ਦੀ?
ਉਹ ਵੱਖੀ ਚ ਆ ਜੀ।
ਵੱਖੀ ਲੱਗੀ ਹੈ?
ਹਾਂਜੀ, ਤੇ ਵੇਖਿਆ ਜਦੋਂ ਇੱਥੇ ਭੱਜੇ ਜਾਂਦੇ ਸੀਗੇ ਸਾਰੇ ਮਗਰ, ਅਸੀਂ ਮੋੜ ਤੇ ਚਲੇ ਗਏ ਮਗਰ।
ਅੱਛਾ ਜੀ।
ਸਾਨੂੰ ਆਪ ਨੂੰ ਹੋ ਗਏ ਤੇ ਸਾਡੇ ਬੱਚੇ ਆ ਜੀ ਉਹਦੇ ਲੱਗੀ ਸੱਟ ਤੇ, ਪਰ ਨਹੀਂ ਬੱਚੇ ਦੂਜੇ ਸੀਗੇ ਤੇ ਪਰ ਉਹਨਾਂ ਨੇ ਛਡਾਇਆ ਡਲੇ ਡੁਲੇ ਮਾਰ ਕੇ ਬੱਚਿਆਂ ਨੇ ਬਹੁਤ ਜ਼ਿਆਦਾ ਨੇ, ਦੋ ਫੈਰ ਤਾਂ ਉੱਥੇ ਹੀ ਹੋਏ ਆ ਜੀ, ਇੱਕ ਇੱਥੇ ਆਪ ਸਾਡੇ ਬਾਹਰ ਚ ਹੋਏ।
ਅੱਛਾ ਜੀ। ਅ-
ਡਲੇ ਡੁਲੇ ਵੀ ਇਹਨਾਂ ਨੇ ਚਲਾਏ ਆ, ਜਦੋਂ ਫਾਇਰਿੰਗ ਕਰਦੇ ਸੀ ਇਹਨਾਂ ਨੇ ਡਲੇ ਚਲਾਏ, ਫਿਰ ਉਹਨਾਂ ਨੇ ਛਡਵਾਇਆ ਉਹਨੂੰ। ਇਹ ਕੀ ਪਤਾ ਹੋਰ ਵੀ ਮਾਰ ਸਕਦੇ ਸੀ ਜੀ ਗੋਲੀ, ਜਦੋਂ ਇੰਨੇ ਚਲਾਈ ਜਾਂਦੇ ਸੀ ਉਹ।
ਅੱਛਾ ਜੀ। ਹੂੰ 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 ਨਹੀਂ, ਜਿਹੜੇ ਗੋਲੀਆਂ ਚਲਾਉਂਦੇ ਸੀ ਉਹ ਤਾਂ ਨਹੀਂ ਪਤਾ, ਜਿਨ੍ਹਾਂ ਦੇ ਵੱਜੀਆਂ ਉਹ ਉਹ ਤੁਹਾਡੇ ਸੀ ਇੱਥੋਂ ਹੀ?
ਹਾਂਜੀ, ਉਹ ਮੁੰਡੇ ਨੂੰ ਹਾਂਜੀ ਉਹਨੂੰ ਜਾਣਦੇ ਮਾੜਾ ਜਾਣ ਪਛਾਣ ਹੈਗੇ, ਉਹ ਪਰੇ ਉੱਧਰ ਆ ਘਰ ਆ ਉਹਨਾਂ ਦਾ ਜੀ।
ਉਹ ਇੱਥੇ ਰਹਿੰਦੇ ਆ?
ਹਾਂਜੀ, ਆ ਡੇਰੇ ਕੋਲੇ, ਡੇਰੇ ਕੋਲੇ ਸਰਸੇ ਦੇ ਕੋਲੇ।
ਮੁੰਡੇ ਇੱਧਰੋਂ ਸੀਗੇ ਤੇ ਕੁਛ ਇੱਧਰੋਂ ਸੀਗੇ ਤੇ ਆਪਸ ਵਿੱਚ ਕੋਈ ਡਲੇ ਡੁਲੇ ਚਲਾਉਂਦੇ ਸੀ।
ਹਾਂਜੀ। ਪਤਾ ਵੀ ਗੋਲੀ ਲੱਗੀ ਉਹਦੇ? ਹਾਂ।
ਹਾਂ, ਮੇਰੇ ਕੋਲ ਹੋਣਗੇ ਪੰਜ ਸੱਤ ਜਣੇ ਹੋਣੇ ਆ।
ਕਿੰਨੇ ਕੁ ਜਾਣੇ ਸੀਗੇ ਜੀ ਉਹ? ਪੰਜ ਸੱਤ ਜਣੇ ਹੋਣਗੇ ਜੀ।
ਹੂੰ।
ਅੱਛਾ, ਲੜਾਈ ਦਾ ਨਹੀਂ ਪਤਾ ਲੱਗਾ ਕੀ ਗੱਲ ਹੋਈ ਹੈ?
ਮੈਨੂੰ ਲੜਾਈ ਦਾ ਕੋਈ ਪਤਾ ਨਹੀਂ ਲੱਗਾ ਵੀ ਕਾਹਦੀ ਲੜਾਈ ਆ, ਕਾਹਤੋਂ ਹੋਈ ਆ, ਇਸ ਗੱਲ ਦਾ ਨਹੀਂ।
ਹਾਂਜੀ। ਅੱਛਾ।
ਇੱਧਰੋਂ ਆਏ ਆ, ਉਹ ਇੱਧਰ ਸੀਗੇ, ਇੱਧਰਲੇ ਮੁੰਡੇ ਇੱਧਰ ਸੀਗੇ।
ਅੱਛਾ ਜੀ। ਕੀ ਗੱਲ ਹੋਈ ਸੀਗੀ?
ਉਹ ਕੋਈ ਨਹੀਂ, ਅਸੀਂ ਤਾਂ ਕੰਮ ਤੋਂ ਆਏ ਸੀ, ਮੇਰਾ ਵੀਰ ਦੂਜਾ ਰਸ਼ਕਾ ਚਲਾਉਂਦਾ ਅਤੇ ਅਸੀਂ ਤਾਂ ਕਮਰੇ 'ਚ ਬੈਠੇ ਦੋਨੇ, ਆ ਕੇ ਮੈਂ ਮੋਬਾਇਲ ਚਲਾਉਣ ਲੱਗ ਗਿਆ ਜੀ, ਅੰਦਰ ਬੈਠਾ ਸੀਗਾ।
ਅੱਛਾ ਜੀ। ਹੂੰ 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 ਹੂੰ
ਅਤੇ ਇਹ ਪਹਿਲਾਂ ਜਿਨ੍ਹਾਂ ਦੀ ਲੜਾਈ ਹੋਈ ਹੈ, ਇਹ ਸੁਣਨ 'ਚ ਆਉਂਦਾ ਪਹਿਲਾਂ ਹੀ ਮੁਹੱਲੇ 'ਚ ਫੈਰ ਫੂਰ ਮਾਰ ਕੇ ਆਏ ਸੀਗੇ ਜੀ ਇਹ ਆਪਣੇ ਕਸ਼ਮੀਰੀ ਮੁਹੱਲੇ 'ਚ ਆਪਸ 'ਚ ਲੜਾਈ ਹੋਈ ਸੀਗੀ ਅਤੇ ਇਹਨਾਂ ਦੀ ਆਪਸ 'ਚ ਰੰਜਿਸ਼ ਸੀਗੀ, ਆਪਸ 'ਚ ਲੜਾਈ ਲੜਾਈ ਝਗੜਾ ਸੀਗਾ ਇਹਨਾਂ ਦਾ ਅਤੇ ਵੀਹ ਪੱਚੀ ਜਣੇ ਸੀਗੇ ਅਤੇ ਮੈਂ ਅਤੇ ਮੇਰਾ ਭਰਾ ਰੋਕਣ ਲੱਗ ਗਏ ਵੀ ਕੀ ਗੱਲ ਆ, ਤੁਸੀਂ ਇੱਧਰ ਆਈ ਜਾਂਦੇ ਆ, ਅੰਦਰ ਵੜੀ ਜਾਂਦੇ।
ਹੂੰ ਹੂੰ ਕਿੱਥੇ? ਹੂੰ ਹੂੰ
ਜਵਾਕ ਸੀਗੇ ਨਿੱਕੇ ਨਿੱਕੇ, ਸਾਨੂੰ ਤਾਂ ਉਹਨਾਂ ਦਾ ਡਰ ਸੀਗਾ ਜੀ ਵੀ ਇੰਨੇ ਜਣੇ ਇੱਕਦਮ ਹੀ ਵੜ ਗਏ ਜੀ, ਕੋਈ ਗੱਲ ਨਹੀਂ ਬਾਤ ਨਹੀਂ।
ਹੂੰ ਹੂੰ
ਅਤੇ ਉਹਨਾਂ ਨੇ ਸਾਡੇ ਹੀ ਮਾਰਨਾ ਸ਼ੁਰੂ ਕਰਤਾ। ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਸਾਰੇ ਤਿੱਖੇ ਹਥਿਆਰ ਸੀਗੇ ਜੀ।
ਹੂੰ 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 ਹੂੰ
ਅਤੇ ਇੱਧਰਲੀ ਸਾਈਡ ਉਹਨਾਂ ਨੇ ਮਾਰ ਕੇ ਜੀ, ਕਾਫੀ ਡੂੰਘਾ ਮਾਰਤੇ ਇੱਧਰਲੀ ਸਾਈਡ ਤੋਂ ਉਹਨਾਂ ਨੇ, ਅਤੇ ਆਹ ਹੱਥ 'ਤੇ ਹੀ ਕਿਰਪਾਨ ਮਾਰੀ, ਮੇਰੇ ਸਿਰ 'ਚ ਮਾਰਨ ਲੱਗੇ, ਮੈਂ ਅੱਗੇ ਆਇਆ ਹੱਥ ਕਰ ਲਿਆ ਜੀ ਅਤੇ ਉਹ ਹੱਥ 'ਤੇ ਕਿਰਪਾਨ ਵੱਜੀ ਅਤੇ ਮੇਰੇ ਭਰਾ ਦੇ ਵੀ ਦੂਜੇ ਦੇ ਵੀ ਸੱਟਾਂ ਮਾਰੀਆਂ।
ਹੂੰ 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 ਹੂੰ
ਉਹ ਮੈਨੂੰ ਬਚਾਉਂਦਾ ਸੀਗਾ ਜੀ ਅਤੇ ਉਹਨਾਂ ਦੇ ਵੀ ਕਾਫੀ ਸੱਟਾਂ ਮਾਰਤੀਆਂ ਜੀ।
ਹੂੰ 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 ਫਾਇਰ ਕਿਹਦੇ ਵੱਜਿਆ?
ਨਹੀਂ, ਇਹ ਵੀ ਨਹੀਂ ਮੈਨੂੰ ਪਤਾ ਜੀ, ਤਾਂ ਸੁਣਨ 'ਚ ਆਉਂਦੀ ਬਾਹਰ ਫੈਰੋ ਫੈਰੀ ਹੋ ਕੇ ਵੀ ਪਹਿਲਾਂ ਹੀ ਲੜ ਲੜਾਈ ਝਗੜ ਸੀ, ਉਹ ਸਾਡੇ ਘਰ ਨੂੰ ਭੱਜ ਪਈ। ਸਾਡਾ ਘਰ ਖਤਮ ਹੁੰਦਾ, ਯਾਨੀ ਕਿ ਗਲੀ ਦੇ ਗੇਟ, ਗਲੀ ਖਤਮ ਹੁੰਦੀ ਸਾਡੇ ਘਰੇ, ਅਤੇ ਸਾਰੇ ਸਾਡੇ ਘਰੇ ਵੜ ਵੜ ਗਏ ਜੀ।
ਹੂੰ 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 ਅੱਛਾ ਜੀ।
ਅਸੀਂ ਇਹਨਾਂ ਨੂੰ ਪੁੱਛਣ ਲੱਗੇ ਬਈ ਕੀ ਹੋਇਆ, ਤੁਸੀਂ ਕਾਹ ਤੋਂ ਇੰਨੇ ਜਾਣੇ ਆਈ ਜਾਂਦੇ ਜੀ?
ਹੂੰ
ਅਤੇ ਇਹ ਮੇਰੇ ਕਿਰਪਾਨ ਮਾਰਨ ਲੱਗ ਗਏ ਜੀ, ਮੇਰੇ ਇੱਥੇ ਮਾਰੀ ਜੀ, ਅਤੇ ਜਦੋਂ ਮੇਰੇ ਸਿਰ 'ਚ ਮਾਰਨ ਲੱਗਿਆ ਹੱਥ ਕਰਤੇ ਮੈਂ ਅੱਗੇ, ਅਤੇ ਉਦੋਂ ਬਾਅਦ ਮੇਰਾ ਭਰਾ ਅੱਗੇ ਆ ਗਿਆ ਜੀ, ਉਹ ਰੋਕਣ ਲੱਗ ਗਏ, ਤੁਸੀਂ ਕਿਹੜੀ ਗੱਲੋਂ ਮਾਰੀ ਜਾਂਦੇ, ਅਤੇ ਉਹਦੇ ਵੀ ਸੱਟਾਂ ਮਾਰ।
ਹੂੰ ਅੱਛਾ ਜੀ। ਹੂੰ।